ਸਾਡਾ ਵੀਰ ਗੁਰਪਿੰਦਰ ਸਿੰਘ ਗੋਲਡ ਮੈਡਲ ਜਿੱਤ ਕੇ ਲਿਆਇਆ ਵਾ ਕ੍ਰਿਕਟ ਟੀਮ ਦੇ ਵਿੱਚੋਂ, ਤੇ ਇਹਨਾਂ ਨੇ ਹੁਣ ਬਹੁਤ ਵਧੀਆ ਉਪਰਾਲਾ ਕੀਤਾ। ਮਾਝੇ ਦੇ ਮਝੈਲ ਅਸੀਂ ਇਹਨਾਂ ਦੀ ਕਲੱਬ ਅੱਜ ਲਾਂਚ ਕੀਤੀ ਆ ਤੇ ਨਾਲ ਜਿਹੜੀਆਂ ਇਹਨਾਂ ਦੀਆਂ ਯੂਨੀਫਾਰਮ ਵਗੈਰਾ ਨੇ, ਉਹਨਾਂ ਨੂੰ ਵੀ ਲਾਂਚ ਕੀਤਾ ਆ। ਤੇ ਤਕਰੀਬਨ ਇਸੇ ਨਾਂ ਦੀਆਂ ਸਾਡੇ ਕੋਲ ਦਸ ਕੁ ਟੀਮਾਂ ਪ੍ਰੋਪਰ ਆ ਚੁੱਕੀਆਂ ਨੇ। ਤੇ ਇਹਦੇ ਵਿੱਚ ਮੈਂ ਜਿਹੜਾ ਨਵਾਂ ਮੈਸੇਜ ਦੇਣਾ ਚਾਹੁੰਦਾ ਆ ਸਾਰੀ ਟੀਮ ਨੂੰ, ਸਾਰੇ ਆਪਣੇ ਬੱਚੇ ਨੇ, ਵੀ ਵਧੀਆ ਢੰਗ ਦੇ ਨਾਲ, ਤਨ ਮਨ ਦੇ ਨਾਲ ਵਧੀਆ ਖੇਡਣ। ਖੇਡ ਕੇ ਜਿਹੜੇ ਆਪਾਂ ਅਫਸਰ ਬੁਲਾਏ ਨੇ, ਇਹ ਇਸੇ ਕਰਕੇ ਹੀ ਬੁਲਾਏ ਨੇ ਕਿਉਂਕਿ ਆਹ- ਇਹ ਜਿਹੜੀਆਂ ਸਾਡੀਆਂ ਖੇਡਾਂ ਵਾ, ਇਹਨਾਂ ਦੇ ਵਿੱਚੋਂ ਹੀ ਉੱਪਰ ਉੱਠ ਕੇ ਇਹ ਅਫਸਰ ਬਣਦੇ ਨੇ। ਤੇ ਇੱਕ ਤੇ ਇਹਨਾਂ ਦਾ ਨਸ਼ਿਆਂ ਵਾਲੇ ਪਾਸੇ ਨਹੀਂ ਧਿਆਨ ਜਾਊਗਾ। ਸਭ ਤੋਂ ਵੱਡੀ ਗੱਲ, ਜਿਹੜਾ ਇਹ ਦਸਵਾਂ ਦਰਿਆ ਨਸ਼ਿਆਂ ਦਾ ਜਿਹੜਾ ਚੱਲਣ ਡਿਆ ਵਾ, ਜਦੋਂ ਇਸ ਲਾਈਨ ਦੇ ਵਿੱਚ ਬੱਚਾ ਆ ਜਾਊਗਾ ਖੇਡਾਂ ਦੇ ਵਿੱਚ, ਉਹਦਾ ਕਦੀ ਵੀ ਉੱਧਰ ਧਿਆਨ ਨਹੀਂ ਜਾਊਗਾ। ਤੇ ਬਾਕੀ ਮੈਂ ਟੀਮ ਨੂੰ ਵੀ ਬੇਨਤੀ ਕਰਦਾ ਆ ਵੀ ਬੜੇ ਵਧੀਆ ਢੰਗ ਦੇ ਨਾਲ ਖੇਡੋ। ਤੇ ਇੱਕ ਸਭ ਤੋਂ ਵੱਡੀ ਹੋਰ ਗੱਲ ਆ, ਜਿਹੜੇ ਕਲੱਬ ਬਣਾਇਆ ਸਾਰੇ ਵੀਰਾਂ ਨੇ, ਇਹਨਾਂ ਦੀ ਗਿਆਰਾਂ ਮੈਂਬਰੀ ਜਿਹੜੀ ਜੋ ਵੀ ਕਮੇਟੀ ਆ, ਉਹ ਗੁਰਪਿੰਦਰ ਸਿੰਘ ਨੇ, ਇਹਨਾਂ ਨੇ ਆਪੇ ਤੈਅ ਕਰ ਲੈਣੀ ਆ। ਇੱਕ ਜਿੱਦਾਂ ਕ੍ਰਿਕਟ ਹੋ ਗਈ, ਫੁੱਟਬਾਲ ਹੋ ਗਿਆ ਤੇ ਹਾਕੀ ਹੋ ਗਿਆ, ਕੋਈ ਵੀ ਗਰੀਬ ਬੱਚਾ ਖੇਡਾਂ ਦੇ ਵਿੱਚ ਅੱਗੇ ਆਉਣਾ ਚਾਹੁੰਦਾ ਆ, ਉਹ ਇਹਨਾਂ ਦੇ ਨਾਲ ਸੰਪਰਕ ਕਰਨ ਜਾਂ ਮੇਰੇ ਨਾਲ ਕਰ ਲੈਣ ਜਾਂ ਸਾਡੀ ਟੀਮ ਨਾਲ, ਕਿਸੇ ਦੇ ਨਾਲ ਵੀ ਕਰ ਲੈਣ। ਅਸੀਂ ਉਹਨੂੰ ਜੋ ਵੀ ਉਹਦਾ ਪ੍ਰੋਪਰ ਸਮਾਨ, ਉਹ ਵੀ ਫ੍ਰੀ ਦਵਾਂਗੇ, ਉਹਦੀ ਟ੍ਰੇਨਿੰਗ ਵੀ ਕਰਾਵਾਂਗੇ। ਟ੍ਰੇਨਿੰਗ ਕਰਾ ਕੇ ਚੰਗੇ ਜ਼ਿਲ੍ਹਾ ਲੈਵਲ ਤੇ ਜਾਂ ਇੰਡੀਆ ਲੈਵਲ ਤੇ ਖੇਡਣ ਵਾਸਤੇ ਵੀ ਉਹਨੂੰ ਤਿਆਰ ਕਰਕੇ ਅੱਗੇ ਭੇਜਾਂਗੇ।
ਉਮਰਪੁਰੇ ਤੋਂ ਇਹਨਾਂ ਨੇ ਇੱਕ ਉਪਰਾਲਾ ਕੀਤਾ ਜੀ, ਇੱਕ ਅਕੈਡਮੀ ਤਿਆਰ ਕੀਤੀ ਹੈ ਮਾਝੇ ਦੇ ਮਝੈਲ। ਇਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਲਈ ਪਲੱਸ ਇਹਨਾਂ ਦੀ ਯੂਨੀਫਾਰਮ ਡਿਸਟ੍ਰੀਬਿਊਸ਼ਨ ਲਈ ਮੈਨੂੰ ਬੁਲਾਇਆ ਗਿਆ। ਮੈਨੂੰ ਮਾਣ ਆ, ਮੈਨੂੰ ਇਹਨਾਂ ਨੇ ਮੌਕਾ ਦਿੱਤਾ ਇੱਥੇ ਬੁਲਾਉਣ ਲਈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਦਾ ਵੀ ਚੱਲ ਰਿਹਾ ਨਸ਼ਿਆਂ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਵਿੱਚ ਇਹ ਨਿਵੇਕਲੀ ਪਹਿਲ ਆ। ਇਹ ਇਨ- ਇਹਨਾਂ ਦੇ ਕਹਿਣ ਅਨੁਸਾਰ ਇਹ ਚੱਲ ਇਹ ਚੱਲ ਰਿਹਾ ਕਿ ਇਹ ਜਿਹੜਾ ਵੀ ਕੋਈ ਬੱਚਾ ਖੇਡਣਾ ਚਾਹੁੰਦਾ ਵਾ ਜਾਂ ਉਹਦੇ ਕੋਲ ਕਿਸੇ ਆਪਣੇ ਇਕਨੋਮਿਕ ਇਕਨੋਮਿਕਲੀ ਕੋਈ ਵੀਕ ਆ, ਇਹ ਉਸ ਨੂੰ ਪ੍ਰੋਤਸਾਹਨ ਕਰਦੇ ਨੇ ਤੇ ਇਹਨੂੰ ਆਪਣੀ ਅਕੈਡਮੀ ਵਿੱਚ ਲੈ ਕੇ ਉਹਨੂੰ ਪ੍ਰੋਤਾ- ਪ੍ਰੋਤਸਾਹਿਤ ਕਰਕੇ ਖਿਡਾ ਰਹੇ ਨੇ। ਇਹ ਇੱਕ ਚੰਗਾ ਉਪਰਾਲਾ।
ਮੈਨੂੰ ਇਹ ਕਹਿਣ ਲੱਗਾ ਬੜੀ ਪ੍ਰਸੰਨਤਾ ਮਹਿ- ਮਹਿਸੂਸ ਹੋ ਰਹੀ ਹੈ ਕਿ ਛੋਟਾ ਵੀਰ ਗੁਰਪਿੰਦਰ ਦੀ ਮਿਹਨਤ ਸਦਕਾ, ਉਹਦੀ ਲਗਨ ਸਦਕਾ ਇਹ ਜੋ ਇਹਨਾਂ ਨੇ ਮਾਝੇ ਦੇ ਮਝੈਲ ਨਾਂ ਦੀ ਕ੍ਰਿਕਟ ਦੀ ਟੀਮ ਤਿਆਰ ਕੀਤੀ ਹੈ, ਉਹ 'ਚ ਬੜੇ ਵਧੀਆ ਨੌਜਵਾਨ ਬੱਚੇ ਜਿਹੜੇ ਸਨ ਲਏ ਨੇ, ਉਹਨਾਂ ਦੀ ਅੱਜ ਸਥਾਪਨਾ ਵਾਲੀ ਗੱਲ ਹੈ ਕਿ ਉਸ ਨਾਂ ਇਸ ਨਾਂ ਹੇਠ ਬਣੀ ਟੀਮ ਨੂੰ ਦਾ ਉਦਘਾਟਨ ਕਰਨ ਲਈ ਮੈਨੂੰ ਮੈਂ- ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਅੱਜ ਆਪਣੇ ਨੌਜਵਾਨ ਬੱਚਿਆਂ ਤੇ, ਕਿਉਂ ਜੋ ਮੈਂ ਸਮਝਦਾ ਕਿ ਅੱਜ ਦੇ ਨੌਜਵਾਨ ਜੇ ਖੇਡਾਂ ਵਾਲੇ ਪਾਸੇ ਜਾਣਗੇ, ਜੇ ਇਸ ਪਾਸੇ ਵੱਲ ਤੁਰ ਪਏ ਨੇ, ਤਾਂ ਘੱਟੋ ਘੱਟ ਸਾਡਾ ਜਿਹੜਾ ਕੋਹੜ ਆ ਪੰਜਾਬ 'ਚ ਨਸ਼ਿਆਂ ਦਾ, ਉਹਨੂੰ ਜ਼ਰੂਰ ਠੱਲ ਪਊਗੀ। ਮੈਂ ਵਧਾਈ ਦਿੰਦਾ ਗੁਰਪਿੰਦਰ ਨੂੰ ਤੇ ਆਪਣੇ ਉਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਸ ਟੀਮ ਦੇ ਮੈਂਬਰ ਨੇ, ਖਿਡਾਰੀ ਨੇ, ਤੇ ਇਹ ਆਸ ਕਰਦਾ ਇਹਨਾਂ ਕੋਲੋਂ ਕਿ ਇਹ ਜ਼ਿੰਦਗੀ 'ਚ ਵੀ ਜਿਸ ਡਿਸਿਪਲਨ ਨਾਲ ਖੇਡਦੇ ਨੇ, ਆਪਣੇ ਬਾਕੀ ਸਾਥੀਆਂ ਨੂੰ ਵੀ ਆਪਣੇ ਲਈ ਪ੍ਰੇਰਿਤ ਕਰਨਗੇ। ਬਹੁਤ ਬਹੁਤ ਧੰਨਵਾਦ।